ਮੇਰੇ ਯਾਨੀ ਕਿ ਹਰਦੀਪ ਸਿੰਘ ਭੁੱਲਰ ਵੱਲੋਂ ਸਾਡਾ YouTube channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਉਮੀਦ ਕਰਦੇ ਹਾਂ ਸਾਰੇ ਬਿਲਕੁਲ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਔਰ ਪਰਿਵਾਰ ਦੇ ਵਿੱਚ ਆਪਣੇ ਪੂਰੇ ਖੁਸ਼ਹਾਲ ਤੰਦਰੁਸਤੀਆਂ ਦੇ ਵਿੱਚ ਹੋਵੋਗੇ। ਦੋਸਤੋ, ਰੋਜ਼ ਦੀ ਤਰ੍ਹਾਂ ਅਸੀਂ ਫਿਰ ਅੱਜ ਇੱਕ ਵਿਸ਼ਾ ਲੈ ਕੇ ਆਏ ਹਾਂ, ਯਾਨੀ ਮੁੱਦਾ ਤਾਂ ਉਹੀ ਰੋਜ਼ ਰਹਿੰਦਾ ਹੈ, ਨਸ਼ਾ। ਨਸ਼ੇ ਦੀ ਗੱਲਬਾਤ ਕੁਛ ਨਾ ਕੁਛ ਰੂਪ ਦੇ ਵਿੱਚ ਅਸੀਂ ਰੋਜ਼ ਕਰਦੇ ਹਾਂ, ਕਿਸੇ ਨਾ ਕਿਸੇ ਵਿਸ਼ੇ ਤੇ ਕਰਦੇ ਹਾਂ। ਤੋ ਅੱਜ ਵੀ ਇੱਕ ਵਿਸ਼ਾ ਲੈ ਕੇ ਆਏ ਹਾਂ ਜਿਸ ਦਾ ਬਹੁਤ ਜ਼ਿਆਦਾ ਪ੍ਰਚਲਨ ਹੈ, ਜਿਸ ਗੋਲੀ ਦਾ ਬਹੁਤ ਜ਼ਿਆਦਾ ਪ੍ਰਚਲਨ ਹੈ ਪੰਜਾਬ ਦੇ ਵਿੱਚ, ਉਹ ਹੈ ਬੁਪਰੇਨੌਰਫਿਨ। ਇਸ ਗੋਲੀ ਦਾ, ਇਸ ਟੈਬਲੇਟ ਦਾ ਬਹੁਤ ਜ਼ਿਆਦਾ ਪ੍ਰਚਲਨ ਹੈ, ਲੱਖਾਂ ਦੀ ਗਿਣਤੀ ਵਿੱਚ ਪੰਜਾਬ ਵਿੱਚ ਲੋਕ ਖਾਂਦੇ ਨੇ, ਯਾਨੀ ਅਮੀਰ ਗਰੀਬ ਹਰ ਤਰ੍ਹਾਂ ਦੇ ਲੋਕ, ਔਰ ਹਰ ਰੋਜ਼ ਖਾਂਦੇ ਨੇ। ਇੱਕ ਤੋਂ ਲੈ ਕੇ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਔਰ ਦਸ ਦਸ ਤੱਕ ਵੀ ਪਰ ਡੇ ਲੋਕ ਖਾ ਜਾਂਦੇ ਨੇ। ਇੰਨੀ ਵੱਡੀ ਕੁਆਂਟਿਟੀ ਦੇ ਵਿੱਚ ਇਹ ਨਸ਼ਾ ਲੋਕ ਲੈ ਰਹੇ ਨੇ। ਤਾਂ ਦੋਸਤੋ, ਬਹੁਤ ਹੀ ਚਿੰਤਾ ਦਾ ਵਿਸ਼ਾ ਹੈ, ਸਾਡੇ ਸਾਰਿਆਂ ਵਾਸਤੇ ਸੋਚਣ ਦੀ ਗੱਲ ਹੈ ਕਿ ਇਹ ਬਹੁਤ ਹੀ ਵੱਡੀ ਪ੍ਰੋਬਲਮ ਹੈ ਨੌਜਵਾਨ ਪੀੜ੍ਹੀ ਵਾਸਤੇ ਬਹੁਤ, ਕਿਉਂਕਿ ਜ਼ਿਆਦਾਤਰ ਤਾਂ ਇਹਦੇ ਵਿੱਚ ਜਿਹੜੇ ਨੇ ਉਹ ਨੌਜਵਾਨ ਪੀੜ੍ਹੀ ਦੇ ਲੋਕ ਨੇ। ਜਿਹੜੀ ਵੱਡੀ ਉਮਰ ਦੇ ਘੱਟ ਹੈ ਪਰਸੈਂਟੇਜ, ਬਟ ਜ਼ਿਆਦਾ ਜਿਹੜੀ ਹੈ ਉਹ ਯੰਗ ਜਨਰੇਸ਼ਨ ਹੈ, ਇਹਦੇ ਵਿੱਚ ਜਨਰੇਸ਼ਨ ਹੈ। ਤਾਂ ਇਹ ਜਿਹੜੇ ਲੋਕ ਇਹਦੇ ਵਿੱਚ ਦਿਨੋਂ ਦਿਨ ਫਸਦੇ ਜਾਂਦੇ ਨੇ, ਇੱਕ ਦੂਜੇ ਦੇ ਕਹਿਣ ਤੇ, ਇੱਕ ਦੂਜੇ ਦੇ ਥੋੜ੍ਹਾ ਜਿਹਾ ਉਹਨੂੰ ਉਹਨੂੰ ਇੱਕ ਪ੍ਰਭਾਵ ਪਾਉਣ ਤੇ, ਕਿਸੇ ਥੋੜ੍ਹੇ ਬਹੁਤ ਪ੍ਰੈਸ਼ਰ ਤੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਉਸ ਲਾਈਨ ਵਿੱਚ ਤਾਂ ਫਸ ਜਾਂਦੇ ਨੇ, ਜਾਂ ਇੱਕ ਮਨੋਰੰਜਨ ਦੇ ਤੌਰ ਤੇ ਲੈ ਲੈਂਦੇ ਨੇ, ਜਾਂ ਕਿਸੇ ਦੇ ਕਹਿਣ ਤੇ, ਨਹੀਂ ਸਰੀਰ ਠੀਕ ਹੋਏਗਾ, ਸ਼ੁਰੂ ਕਰ ਲੈ। ਉਹ ਦੋ ਚਾਰ ਵਾਰੀ ਲੈਂਦਾ, ਫਿਰ ਉਸਨੂੰ ਪੱਕੀ ਲੱਗ ਜਾਂਦੀ ਹੈ। ਸ਼ੁਰੂ ਤਾਂ ਕਰ ਲੈਂਦੇ ਨੇ, ਬਟ ਦੋਸਤੋ ਛੱਡਣੀ ਫਿਰ ਬਹੁਤ ਔਖੀ ਬਣ ਜਾਂਦੀ ਹੈ। ਔਰ ਇਹ ਜਿਹੜੀ ਟੈਬਲੇਟ ਹੈ ਅੱਜ ਤਾਂ ਬਹੁਤ ਹੀ ਪਪੂਲਰ ਹੋ ਚੁੱਕੀ ਹੈ। ਪਹਿਲਾਂ ਪਹਿਲਾਂ ਤਾਂ ਪ੍ਰਾਈਵੇਟ ਹੋਸਪਿਟਲ ਇਹਦੇ ਬਹੁਤ ਖੁੱਲ੍ਹ ਗਏ ਸੀ ਔਰ ਉੱਥੋਂ ਆਮ ਹੀ ਮਿਲਦੀ ਸੀ, ਪੱਤਿਆਂ ਦੇ ਪੱਤੇ ਲੋਕ ਲੈ ਜਾਂਦੇ ਸੀ, ਕੋਈ ਦੋ ਸੌ ਦਾ, ਕੋਈ ਤਿੰਨ ਸੌ ਦਾ ਪੱਤਾ। ਪਰ ਕੁਛ ਹੁਣ ਸਰਕਾਰ ਨੇ ਉਸ 'ਤੇ ਸ਼ਿਕੰਜਾ ਕੱਸਿਆ, ਪ੍ਰਾਈਵੇਟ ਹੋਸਪਿਟਲ ਜੋ ਹੈ ਬੰਦ ਕਰ ਦਿੱਤੇ ਹੈ। ਹੁਣ ਸਿਰਫ ਲਗਭਗ ਗੌਰਮੈਂਟ ਹਸਪਤਾਲਾਂ ਵਿੱਚੋਂ ਹੀ ਮਿਲਦੀ ਹੈ, ਕਿਉਂਕਿ ਸਰਕਾਰ ਦੀ ਇਹ ਮਜਬੂਰੀ ਹੈ, ਜਿਹੜੇ ਲੋਕ ਲੱਗੇ ਹੋਏ ਨੇ ਅਗਰ ਉਹਨਾਂ ਨੂੰ ਨਾ ਦਿੱਤੀ ਤਾਂ ਕੀ ਹੋਏਗਾ।
ਦੋਸਤੋ, ਇਹਦਾ ਜਿਹੜਾ ਪ੍ਰਚਲਨ ਹੈ ਉਹ ਲੋਕਾਂ ਨੇ ਗਲਤ ਬਣਾ ਲਿਆ, ਯਾਨੀ ਕਿ ਇਹਨੂੰ ਗਲਤ ਤਰੀਕੇ ਨਾਲ ਪਪੂਲਰ ਕਰ ਦਿੱਤਾ। ਇੱਕ ਨਸ਼ਾ ਨਸ਼ੇ ਵਾਲੀ ਟੈਬਲੇਟ ਨਹੀਂ ਹੈ। ਅਸਲ ਵਿੱਚ ਇਹਦੀ ਜਦੋਂ ਇਨਵੈਂਸ਼ਨ ਹੋਈ ਸੀ, ਇਹਦੀ ਜਦੋਂ ਖੋਜ ਹੋਈ ਸੀ, ਤਾਂ ਵਿਗਿਆਨੀਆਂ ਨੇ ਇਸ ਤਰੀਕੇ ਨਾਲ ਇਹਦੀ ਖੋਜ ਕੀਤੀ ਸੀ ਕਿ ਇਹਨੂੰ ਇੱਕ ਪੇਨ ਕਿਲਰ ਬਣਾਇਆ ਸੀ। ਉੱਨੀ ਸੌ ਸੱਠ ਵਿੱਚ ਇਹਦੀ ਉੱਨੀ ਸੌ ਸੱਠ ਦੇ ਦਹਾਕੇ ਵਿੱਚ, ਦਸ਼ਕ ਵਿੱਚ ਇਸ ਦੀ ਖੋਜ ਹੋਈ ਔਰ ਇੱਕ ਪੇਨ ਕਿਲਰ ਦੇ ਤੌਰ ਤੇ ਵਿਗਿਆਨੀਆਂ ਨੇ ਇਹਨੂੰ ਬਣਾਇਆ। ਔਰ ਉੱਨੀ ਸੌ ਅੱਸੀ ਵਿੱਚ ਯੂਰਪ ਦੇ ਵਿੱਚ ਇਸ ਦਾ ਚੱਲਣ ਹੋਇਆ ਔਰ ਉੱਨੀ ਸੌ ਛਿਆਨਵੇਂ ਵਿੱਚ ਫਰਾਂਸ ਵਿੱਚ ਹੋਇਆ। ਉੱਥੇ ਵੀ ਕੀ ਹੁੰਦਾ ਸੀ ਕਿ ਜਦੋਂ ਦੇਖਦੇ ਸੀ ਕਿ ਡਾਕਟਰ ਦੇਖਦੇ ਸੀ ਜਿੱਥੇ ਕੋਈ ਪੇਨ ਕਿਲਰ ਜਾ ਕੇ ਆਪਣਾ ਕੰਮ ਬੰਦ ਕਰ ਦਿੰਦੀ ਹੈ, ਜਿੱਥੇ ਪੇਨ ਕਿਲਰ ਦਾ ਅਸਰ ਖਤਮ ਹੋ ਜਾਂਦਾ ਹੈ, ਅਸਰ ਨਹੀਂ ਰਹਿ ਜਾਂਦਾ, ਕੋਈ ਇਫੈਕਟ ਨਹੀਂ ਰਹਿ ਜਾਂਦਾ, ਉੱਥੇ ਫਿਰ ਇਹਦਾ ਅਸਰ ਸ਼ੁਰੂ ਹੁੰਦਾ ਹੈ। ਉੱਥੇ ਇਹਨੂੰ ਇੰਪਲੀਮੈਂਟ ਕੀਤਾ ਜਾਂਦਾ ਸੀ, ਇਹਨੂੰ ਦਿੱਤਾ ਜਾਂਦਾ ਸੀ। ਸਰੀਰ ਦੇ ਵਿੱਚ ਖਾਸ ਕਰਕੇ ਜਦੋਂ ਕੋਈ ਸੀਰੀਅਸ ਇੰਜਰੀ ਹੋਵੇ, ਕੋਈ ਗੰਭੀਰ ਚੋਟ ਲੱਗ ਗਈ ਹੋਵੇ, ਉਦੋਂ ਬਹੁਤ ਦਰਦ ਹੁੰਦੀ ਹੈ ਇਨਸਾਨ ਨੂੰ, ਜਾਂ ਕੋਈ ਬ੍ਰੇਨ ਟਿਊਮਰ ਟਿਊਮਰ ਕੁਛ ਹੋਵੇ ਉਦੋਂ ਬਹੁਤ ਹੁੰਦੀ ਹੈ, ਜਾਂ ਫਿਰ ਕੈਂਸਰ ਦੀ ਪ੍ਰੋਬਲਮ ਹੋਵੇ ਉਦੋਂ ਵੀ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਜਾਂ ਫਿਰ ਹਾਰਟ ਪ੍ਰੋਬਲਮ ਹੋਵੇ ਹਾਰਟ ਦੀ, ਉਦੋਂ ਵੀ ਦਰਦ ਹੁੰਦੀ ਹੈ, ਜਾਂ ਫਿਰ ਗਮਜ਼ ਜਾਂ ਜੜ੍ਹਾਂ ਅਸੀਂ ਜਿਹਨੂੰ ਕਹਿੰਦੇ ਹਾਂ, ਦੰਦਾਂ ਦੀ ਜਾਂ ਜੜ੍ਹਾਂ ਦੀ ਪ੍ਰੋਬਲਮ ਹੈ, ਬਹੁਤ ਜ਼ਿਆਦਾ ਦਰਦ ਹੁੰਦੀ ਹੈ। ਉਦੋਂ ਆਮ ਜਿਹੜੀਆਂ ਪੇਨ ਕਿਲਰ ਕੰਮ ਨਹੀਂ ਕਰਦੀਆਂ। ਇੱਥੇ ਇਸ ਸਟਰਕਚਰ ਤੇ ਆਮ ਜਿਹੜੀਆਂ ਪੇਨ ਕਿਲਰਸ ਨੇ ਉਹ ਕੰਮ ਨਹੀਂ ਕਰਦੀਆਂ। ਉੱਥੇ ਫਿਰ ਡਾਕਟਰ ਇਸ ਦੀ ਵਰਤੋਂ ਕਰਦੇ ਸੀ, ਬਿਊਪਰੀਨੋਰਫਿਨ ਦੀ, ਔਰ ਇਸ ਦੇ ਨਾਲ ਉਹ ਦਰਦ ਰੁਕ ਜਾਂਦੀ ਹੈ। ਇਹ ਦੋ ਸਾਲਟਾਂ ਦਾ ਸੁਮੇਲ ਹੁੰਦਾ ਹੈ, ਬਿਊਪਰੀਨੋਰਫਿਨ ਹਾਈਡਰੋਕਲੋਰਾਈਡ ਤੇ ਨਲੈਕਸੋਨ ਹਾਈਡਰੋਕਲੋਰਾਈਡ। ਦੋ ਸਾਲਟਾਂ ਦੇ ਸੁਮੇਲ ਤੋਂ ਇਹ ਬਣੀ ਹੁੰਦੀ ਹੈ, ਯਾਨੀ ਇੱਕ ਪ੍ਰਕਾਰ ਦੀ ਇਹ ਸਿੰਥੈਟਿਕ ਟੈਬਲੇਟ ਹੁੰਦੀ ਹੈ। ਤਾਂ ਦੋਸਤੋ, ਜਦੋਂ ਜਾ ਕੇ ਦੂਜੀਆਂ ਗੋਲੀਆਂ ਦੀ ਪੇਨ ਕਿਲਰ ਦਾ ਕੰਮ ਖਤਮ, ਸਟਾਪ ਹੋ ਜਾਂਦਾ, ਉੱਥੇ ਇਹਦਾ ਕੰਮ ਸ਼ੁਰੂ ਹੁੰਦਾ। ਉੱਥੇ ਫਿਰ ਡਾਕਟਰ ਇਹਨੂੰ ਪੇਨ ਕਿਲਰ ਦੇ ਰੂਪ ਵਿੱਚ ਵਰਤਦੇ ਨੇ। ਔਰ ਜਦੋਂ ਇਹ ਦਿੱਤੀ ਜਾਂਦੀ ਹੈ ਤਾਂ ਫਿਰ ਇਹ ਕੀ ਕਰਦੀ ਹੈ ਕਿ ਇਹ ਜਿਹੜੇ ਰਿਸੈਪਟਰਸ ਨੇ ਬਾਡੀ ਦੇ, ਉਹਨਾਂ ਨੂੰ ਬਲੌਕ ਕਰਦੀ ਹੈ, ਉਹਨਾਂ ਨੂੰ ਵਰਕ ਤੋਂ ਰੋਕ ਦਿੰਦੀ ਹੈ ਰਿਸੈਪਟਰਸ ਨੂੰ। ਜਦੋਂ ਉਹਨਾਂ ਨੂੰ ਰੋਕ ਦਿੰਦੀ ਹੈ, ਫਿਰ ਉਹ ਜਿਹੜੇ ਆ ਮੈਸੇਜ ਦਿਮਾਗ ਤੱਕ ਨਹੀਂ ਪਹੁੰਚਾਉਂਦੇ, ਦਿਮਾਗ ਤੱਕ ਮੈਸੇਜ ਨਹੀਂ ਪਹੁੰਚਦੇ, ਉਹਨਾਂ ਨੂੰ ਵਿੱਚ ਬਾਧਿਤ ਕਰ ਦਿੰਦੀ ਹੈ ਜਾਂ ਬਲੋਕੇਜ ਕਰ ਦਿੰਦੀ ਹੈ ਉਹਨਾਂ ਦੇ ਕੰਮ ਦੇ ਵਿੱਚ। ਇਸ ਤਰੀਕੇ ਨਾਲ ਪੇਸ਼ੈਂਟ ਨੂੰ ਲੱਗਦਾ ਕਿ ਮੈਨੂੰ ਦਰਦ ਤੋਂ ਨਿਵਾਰ ਮਿਲ ਨਿਵਾਰਨ ਮਿਲ ਗਿਆ। ਔਰ ਇਸ ਤਰੀਕੇ ਦੇ ਨਾਲ ਡਾਕਟਰਾਂ ਨੇ ਲੰਬੇ ਸਮੇਂ ਤੋਂ ਇਸ ਤਰੀਕੇ ਨਾਲ ਇਹਦੀ ਵਰਤੋਂ ਕਰਦੇ ਆਏ ਔਰ ਇਸ ਤਰੀਕੇ ਨਾਲ ਅੱਜ ਵੀ ਕਰ ਰਹੇ ਹਨ, ਕਿਉਂਕਿ ਮੈਡੀਕਲ ਸਾਇੰਸ ਨੇ ਜਿਸ ਕੰਮ ਵਾਸਤੇ ਕੋਈ ਦਵਾਈ ਬਣਾਈ ਹੋਵੇ, ਉਸੇ ਕੰਮ ਵਾਸਤੇ ਹੀ ਵਰਤਦੀ ਹੈ। ਇਹ ਤਾਂ ਇਸ ਦਾ ਲੋਕਾਂ ਨੇ ਇਸ ਦਾ ਅਰਥ ਗਲਤ ਕੱਢ ਲਿਆ, ਲੋਕਾਂ ਨੇ ਇਸ ਨੂੰ ਇੱਕ ਨਸ਼ੇ ਵਾਲੀ ਗੋਲੀ ਸਮਝ ਲਿਆ ਔਰ ਇਸ ਦੀ ਵਰਤੋਂ ਸ਼ੁਰੂ ਕਰ ਦਿੱਤੀ। ਜਾਂ ਤਾਂ ਇਸ ਨੂੰ ਪੇਨ ਕਿਲਰ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ, ਜਾਂ ਫਿਰ ਇਹਨੂੰ ਵਰਤਿਆ ਜਾਂਦਾ ਹੈ ਅਗਰ ਕਿਸੇ ਨੇ ਓਪੀਅਮ ਵਗੈਰਾ ਛੱਡਣੀ ਹੋਵੇ, ਅਫੀਮ ਛੱਡਣੀ ਹੋਵੇ ਜਾਂ ਇੱਦਾਂ ਦਾ ਕੋਈ ਨਸ਼ਾ ਛੱਡਣਾ ਹੋਵੇ, ਤਾਂ ਉਹਦਾ ਜਿਹੜਾ ਵਿਡਰਾਲ ਸਿਸਟਮ ਹੈ ਉਹਨੂੰ ਠੀਕ ਕਰਨ ਵਾਸਤੇ ਵੀ ਇਹਨੂੰ ਵਰਤੋਂ ਇਹਦੀ ਕੀਤੀ ਜਾਂਦੀ ਹੈ ਇੱਕ ਸਬਸਟੀਚਿਊਟ ਦੇ ਤੌਰ ਤੇ। ਭਾਵ ਉਹਦੇ ਜਿਹੜੇ ਵਿਡਰਾਲਸ ਹੁੰਦੇ ਨੇ, ਜਿਹੜੀਆਂ ਉਹਦੇ ਸਿੰਪਟਮਸ ਹੁੰਦੇ ਨੇ, ਜਿਹੜੀਆਂ ਉਹਦੀਆਂ ਮੁਸ਼ਕਲਾਂ ਹੁੰਦੀਆਂ ਨੇ, ਜਿਹਨੂੰ ਅਸੀਂ ਤੋੜ ਕਹਿੰਦੇ ਹਾਂ, ਇਹਨਾਂ ਚੀਜ਼ਾਂ ਨੂੰ ਠੀਕ ਕਰਨ ਵਾਸਤੇ ਵੀ ਇਹਦੀ ਵਰਤੋਂ ਕੀਤੀ ਜਾਂਦੀ ਹੈ। ਮੈਡੀਕਲ ਟਰਮ ਦੇ ਵਿੱਚ, ਮੈਡੀਕਲ ਲਾਈਨ ਦੇ ਵਿੱਚ ਡਾਕਟਰ ਇਹਨੂੰ ਇਸ ਕੰਮ ਲਈ ਵਰਤਦੇ ਨੇ ਕਿ ਜਦੋਂ ਕਿਸੇ ਦਾ ਨਸ਼ਾ ਛਡਾਉਂਦੇ ਆ, ਉਹਨੂੰ ਥੋੜ੍ਹੀ ਥੋੜ੍ਹੀ ਦਿੰਦੇ ਨੇ, ਉਸ ਤੋਂ ਬਾਅਦ ਹੌਲੀ ਹੌਲੀ ਇਹਨੂੰ ਘਟਾ ਕੇ ਬੰਦ ਕਰ ਦਿੰਦੇ ਨੇ। ਪਰ ਲੋਕ ਇਹਨੂੰ ਵੱਡੇ ਰੂਪ ਦੇ ਵਿੱਚ ਹੀ, ਨਸ਼ੇ ਦੇ ਰੂਪ ਦੇ ਵਿੱਚ ਦਿਨੋਂ ਦਿਨ ਵਰਤੀ ਜਾਂਦੇ ਨੇ। ਤੇ ਦੋਸਤੋ, ਬਹੁਤ ਵੱਡੇ ਦੇ ਨੁਕਸਾਨ ਨੇ, ਕਿਉਂਕਿ ਜਦੋਂ ਕੋਈ ਸ਼ੁਰੂ ਕਰ ਲੈਂਦਾ ਹੈ, ਜਿਵੇਂ ਹੁਣੇ ਮੈਂ ਦੱਸਿਆ ਕਿ ਰਿਸੈਪਟਰਸ ਨੂੰ ਬਲੌਕ ਕਰਦੀ ਹੈ, ਰਿਸੈਪਟਰ ਨੂੰ ਬਾਧਿਤ ਕਰਦੀ ਹੈ, ਸਰੀਰ ਦੇ ਜਿਹੜੇ ਮੈਸੇਜ ਸਿਸਟਮ ਹੈ ਉਹਨੂੰ ਬੰਦ ਕਰਦੀ ਹੈ। ਇਹਦੇ ਵਿੱਚ ਰਿਸੈਪਟਰ ਜਿਹੜੇ ਹੁੰਦੇ ਨੇ ਉਹ ਪ੍ਰੋਟੀਨ ਮੋਲੀਕਿਊਲਸ ਹੁੰਦੇ ਨੇ। ਇਹਦੇ ਵਿੱਚ ਈਅਰਸ, ਨੋਜ਼, ਸਕਿਨ, ਟੰਗ, ਯਾਨੀ ਕਿ ਕੰਨ, ਨੱਕ, ਚਮੜੀ ਤੇ ਜੀਭ, ਇਹ ਸਾਰੇ ਜਿਹੜੇ ਰਿਸੈਪਟਰਸ ਨੇ ਇਹ ਸਾਡੇ ਬਾਹਰੀ ਵਾਤਾਵਰਨ ਨੂੰ ਵੀ ਦਿਮਾਗ ਤੱਕ ਪਹੁੰਚਾਉਂਦੇ ਨੇ ਉਹਦੀਆਂ ਗਤੀਵਿਧੀਆਂ, ਜਾਂ ਸਰੀਰ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ, ਕੁਛ ਵੀ ਹੁੰਦਾ ਤਾਂ ਉਹ ਗਤੀਵਿਧੀ ਜਿਹੜੀਆਂ ਉਸੇ ਟਾਈਮ ਹੀ ਦਿਮਾਗ ਨੂੰ ਪਹੁੰਚਾਈਆਂ ਜਾਂਦੀਆਂ ਨੇ। ਇਹਨਾਂ ਦਾ ਇਹ ਕੰਮ ਹੁੰਦਾ ਰਿਸੈਪਟਰਸ ਦਾ। ਇਹਦੇ ਵਿੱਚ ਵੀ ਸੈੱਲਸ ਹੁੰਦੇ ਨੇ ਜਿਹੜੇ ਅੱਗੇ ਮੈਸੇਜ ਨੂੰ ਟਰਾਂਸਫਰ ਕਰਦੇ ਨੇ। ਇੱਕ ਪ੍ਰਕਿਰਿਆ, ਕੁਦਰਤੀ ਪ੍ਰਕਿਰਿਆ ਹੈ, ਬਹੁਤ ਵੱਡੀ ਪ੍ਰਕਿਰਿਆ। ਤੋ ਦੋਸਤੋ, ਈਅਰ ਦੇ ਵਿੱਚ ਸਾਊਂਡ ਰਿਸੈਪਟਰ ਹੁੰਦੇ ਨੇ, ਕੰਨਾਂ ਵਿੱਚ ਜਿਹੜੇ ਸੁਣਦੇ ਨੇ। ਸਾਨੂੰ ਕੋਈ ਆਵਾਜ਼ ਬਾਹਰੋਂ ਆਉਂਦੀ ਕਿਸੇ ਵੀ ਤਰ੍ਹਾਂ ਦੀ, ਉਹ ਕੰਨ ਸੁਣਦੇ ਨੇ।
ਫਿਰ ਉਹ ਅੱਗੇ ਦਿਮਾਗ ਤੱਕ ਉਸ ਨੂੰ ਪਹੁੰਚਾਉਂਦੇ ਨੇ। ਦਿਮਾਗ ਉਸ ਦਾ ਫਿਰ ਮੀਨਿੰਗ ਕੱਢਦਾ ਹੈ ਔਰ ਉਸ ਦੀ ਸਮਝ ਦੇ ਨਾਲ ਸਰੀਰ ਨੂੰ ਅੱਗੇ ਪ੍ਰਕਿਰਿਆ ਕਰਨ ਵਾਸਤੇ ਆਦੇਸ਼ ਦਿੰਦਾ ਹੈ, ਅੰਗਾਂ ਨੂੰ ਆਦੇਸ਼ ਦਿੰਦਾ ਹੈ। ਨੋਜ਼ ਦੇ ਵਿੱਚ ਜਿਹੜੇ ਹੁੰਦੇ ਨੇ ਸਮੈਲ ਰਿਸੈਪਟਰਸ, ਨੱਕ ਦੇ ਵਿੱਚ ਅਸੀਂ ਤਰ੍ਹਾਂ ਤਰ੍ਹਾਂ ਦੀ ਸਮੈਲ ਲੈਂਦੇ ਹਾਂ। ਅਸੀਂ ਕਿਤੇ ਬਦਬੂ ਦੇ ਕੋਲੋਂ ਲੰਘੀਏ, ਉਦੋਂ ਇੱਕ ਸੈਕਿੰਡ ਵਿੱਚ ਪਤਾ ਲੱਗ ਜਾਂਦਾ ਕਿ ਇੱਥੇ ਬਦਬੂ ਹੈ, ਇੱਥੇ ਕੋਈ ਗੰਦਾ ਨਾਲਾ ਚੱਲ ਰਿਹਾ। ਅਸੀਂ ਕਿਸੇ ਵਧੀਆ ਫੁੱਲਾਂ ਦੇ ਗਾਰਡਨ ਕੋਲੋਂ, ਫਲਾਵਰ ਗਾਰਡਨ ਕੋਲੋਂ ਲੰਘੀਏ ਤਾਂ ਉਦੋਂ ਵੀ ਪਤਾ ਲੱਗ ਜਾਂਦਾ ਬਹੁਤ ਸੁੰਦਰ ਸਮੈਲ ਆਉਂਦੀ ਹੈ ਫੁੱਲਾਂ ਦੀ। ਇਹ ਵੀ ਪਤਾ ਲੱਗ ਜਾਂਦਾ ਸਾਨੂੰ ਇੱਥੇ ਕਿਤੇ ਫੁੱਲ ਨੇ ਨੇੜੇ। ਤਾਂ ਇਸ ਕਰਕੇ ਹਰ ਤਰ੍ਹਾਂ ਦੀ ਜਿਹੜੀ ਸਮੈਲ ਹੈ ਬਾਹਰੀ ਵਾਤਾਵਰਨ ਦੇ ਵਿੱਚ ਸਾਨੂੰ ਆਉਂਦੀ ਹੈ, ਉਹਨੂੰ ਇਹ ਉਹਨੂੰ ਦਿਮਾਗ ਤੱਕ ਪਹੁੰਚਾਉਂਦੇ ਆ। ਇਸ ਤੋਂ ਨੈਕਸਟ ਹੁੰਦੀ ਆ ਸਕਿਨ। ਸਕਿਨ ਦੇ ਵਿੱਚ ਟੱਚ ਜਾਂ ਪ੍ਰੈਸ਼ਰ, ਇਹ ਰਿਸੈਪਟਰਸ ਹੁੰਦੇ ਨੇ। ਸਕਿਨ ਨੂੰ ਜਦੋਂ ਅਸੀਂ ਟੱਚ ਕਰਦੇ ਹਾਂ ਜਾਂ ਅਸੀਂ ਥੋੜ੍ਹਾ ਜਿਹਾ ਕੋਈ ਪਿੰਨ ਚਬਾਉਂਦਾ ਹੈ ਜਾਂ ਫਿਰ ਹੋਰ ਤਰੀਕੇ ਨਾਲ ਕੋਈ ਟੱਚ ਕਰਦਾ, ਕੋਈ ਚੁੰਡੀ ਵੱਢਦਾ ਜਾਂ ਕੁਛ ਕਰਦਾ, ਤਾਂ ਉਸੇ ਟਾਈਮ ਹੀ ਨਾਲ ਦੀ ਨਾਲ ਹੀ ਦਿਮਾਗ ਤੱਕ ਇਹ ਮੈਸੇਜ ਚਲਾ ਜਾਂਦਾ ਹੈ। ਕੋਈ ਪ੍ਰੈਸ਼ਰ ਉੱਤੇ ਪੈਂਦਾ ਹੈ ਹੱਥ ਤੇ ਜਾਂ ਬਾਂਹ ਤੇ, ਲੱਤ ਤੇ, ਕਿਤੇ ਵੀ ਅੰਗ ਤੇ, ਉਸੇ ਟਾਈਮ ਵਿਦਇਨ ਸੈਕਿੰਡ ਇਹਦਾ ਮੈਸੇਜ ਦਿਮਾਗ ਨੂੰ ਜਾਂਦਾ ਹੈ, ਸੈਕਿੰਡ ਤੋਂ ਵੀ ਪਹਿਲਾਂ। ਇਹ ਪ੍ਰਕਿਰਿਆ ਬਹੁਤ ਫਾਸਟ ਹੁੰਦੀ ਹੈ, ਸੈਕਿੰਡ ਤੋਂ ਵੀ ਪਹਿਲਾਂ ਇਹ ਮੈਸੇਜ ਜਿਹੜੇ ਚਲੇ ਜਾਂਦੇ ਨੇ। ਇਸ ਤੋਂ ਅੱਗੇ ਹੁੰਦੇ ਆ ਦੋਸਤੋ ਟੰਗ। ਇਹਦੇ ਵਿੱਚ ਟੇਸਟ ਰਿਸੈਪਟਰਸ ਹੁੰਦੇ ਨੇ ਜਿਹੜੇ ਟੇਸਟ ਲੈਂਦੇ ਨੇ। ਅਸੀਂ ਖਾਂਦੇ ਹਾਂ ਕੋਈ ਚੀਜ਼, ਕੋਈ ਪੀਂਦੇ ਹਾਂ, ਉਦੋਂ ਪਤਾ ਲੱਗ ਜਾਂਦਾ, ਪਤਾ ਲੱਗਦਾ ਵੀ ਇਹ ਮਿੱਠੀ ਹੈ, ਇਹ ਨਮਕੀਨ ਹੈ, ਇਹ ਖੱਟੀ ਹੈ, ਇਹ ਕੌੜੀ ਹੈ, ਇਹਦੀ ਸਵਾਦ ਇੱਦਾਂ ਦਾ ਹੈ, ਬਕਬਕੀ ਹੈ। ਉਹ ਕਿਵੇਂ ਪਤਾ ਲੱਗਿਆ? ਕਿਉਂਕਿ ਇਹਦੇ ਵਿੱਚ ਜਿਹੜੇ ਟੇਸਟ ਰਿਸੈਪਟਰਸ ਨੇ ਉਹ ਮੈਸੇਜ ਅੱਗੇ ਲੈ ਕੇ ਜਾਂਦੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਨੂੰ, ਇਹਨਾਂ ਸਾਰੇ ਰਿਸੈਪਟਰ ਨੂੰ ਬਾਧਿਤ ਕਰਦੀ ਹੈ। ਇਹ ਟੈਬਲੇਟ ਜਿਹੜੀਆਂ ਹੁੰਦੀਆਂ ਨੇ ਇਹਨਾਂ ਦੇ ਫੰਕਸ਼ਨ ਵਿੱਚ ਰੋਕਥਾਮ ਪੈਦਾ ਕਰਦੀਆਂ ਨੇ। ਇਸ ਕਰਕੇ ਦੋਸਤੋ, ਜਦੋਂ ਸਰੀਰ ਦੇ ਇੰਨੀਆਂ ਚੀਜ਼ਾਂ ਤੇ, ਮਤਲਬ ਮੰਨ ਲਓ ਕਿ ਇਹ ਸਾਰੀਆਂ ਰੋਡ ਜਿਹੜੀਆਂ ਦਿਮਾਗ ਵਾਲੇ ਪਾਸੇ ਨੂੰ ਜਾ ਰਹੀਆਂ, ਇਹਨਾਂ ਤੇ ਟ੍ਰੈਫਿਕ ਚੱਲ ਰਿਹਾ ਬਹੁਤ ਤੇਜ਼ੀ ਨਾਲ, ਅਗਰ ਇਹਨਾਂ ਦਾ ਰਸਤਾ ਰੋਕ ਦਿੱਤਾ ਜਾਵੇ, ਲੋਕ ਰਾਜ ਧਰਨੇ ਲਾ ਕੇ ਜਿਵੇਂ ਬੈਠ ਜਾਂਦੇ ਆ, ਆਮ ਕਿਸਾਨ ਧਰਨੇ ਸੜਕਾਂ ਵਿੱਚ ਲਾਉਂਦੇ ਆ, ਟ੍ਰੈਫਿਕ ਰੁਕ ਜਾਂਦਾ, ਇੱਧਰ ਵੀ ਲਾਈਨਾਂ ਲੰਬੀਆਂ ਲੱਗਦੀਆਂ, ਇੱਧਰ ਵੀ ਲੱਗਦੀਆਂ, ਸਾਰਾ ਕੁਛ ਅਪਸੈਟ ਸਿਸਟਮ ਹੁੰਦਾ ਹੈ। ਇਸੇ ਤਰ੍ਹਾਂ ਹੀ ਇੱਥੇ ਵੀ ਜਦੋਂ ਇਹਦੇ ਨਾਲ ਇਹ ਰਿਸੈਪਟਰਸ ਕੰਮ ਕਰਨੋਂ ਬੰਦ ਕਰ ਦਿੰਦੇ ਨੇ ਤਾਂ ਸਾਰਾ ਸਰੀਰ ਦਾ ਸਿਸਟਮ ਅਪਸੈਟ ਹੋ ਜਾਂਦਾ ਹੈ। ਦਿਮਾਗ ਨੂੰ ਕੋਈ ਪਤਾ ਨਹੀਂ ਲੱਗਦਾ, ਉੱਥੋਂ ਤੱਕ ਕੋਈ ਮੈਸੇਜ ਨਹੀਂ ਪਹੁੰਚਦਾ। ਚਾਹੇ ਉਹ ਬੰਦਾ ਜ਼ਿਆਦਾ ਨਸ਼ਾ ਕਰਕੇ ਡਿੱਗ ਪਵੇ, ਗਿਰ ਜਾਵੇ ਥੱਲੇ, ਨਾਲੇ 'ਚ ਡਿੱਗ ਜੇ, ਸੜਕ 'ਤੇ ਵੱਜੇ, ਉਹਨੂੰ ਸੱਟ ਵੱਜੇ, ਕੋਈ ਪਤਾ ਨਹੀਂ।
ਚਾਹੇ ਉਹਦਾ ਕੋਈ ਨੱਕ ਦੀ ਪ੍ਰੋਬਲਮ ਆ ਜਾਏ ਤਾਂ ਵੀ ਕੋਈ ਪਤਾ ਨਹੀਂ, ਹੋਰ ਕਿਸੇ ਤਰ੍ਹਾਂ ਦੀ ਵੀ ਆ ਜਾਵੇ ਕੋਈ ਪਤਾ ਨਹੀਂ, ਕਿਉਂਕਿ ਦਿਮਾਗ ਤੱਕ ਸਹੀ ਰੂਪ 'ਚ ਉਹ ਮੈਸੇਜ ਹੀ ਨਹੀਂ ਪਹੁੰਚੇ। ਇਸ ਕਰਕੇ ਦਿਮਾਗ ਨੇ ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ। ਸੋ ਦੋਸਤੋ, ਇਹ ਸਾਰਿਆਂ ਅੰਗਾਂ ਨੂੰ ਪ੍ਰਭਾਵਿਤ ਕਰਦੀ ਹੈ। ਔਰ ਜਿਵੇਂ ਹੁਣੇ ਮੈਂ ਕਿਹਾ, ਟੰਗ ਦਾ ਕੰਮ ਹੁੰਦਾ ਹੈ, ਟੇਸਟ ਰਿਸੈਪਟਰਸ ਹੁੰਦੇ ਨੇ ਇੱਥੇ, ਟਿਸ਼ੂਜ਼ ਹੁੰਦੇ ਨੇ ਜਿਹੜੇ ਟੇਸਟ ਵਾਲੇ। ਜਦੋਂ ਇਹ ਦਵਾਈ ਨੂੰ ਲੋਕ ਸੇਵਨ ਕਰਦੇ ਨੇ ਬੁਪਰੇਨੌਰਫਿਨ, ਔਰ ਇਹਨੂੰ ਜੀਭ ਦੇ ਥੱਲੇ ਰੱਖਿਆ ਜਾਂਦਾ ਹੈ। ਜੀਭ ਦੇ ਥੱਲੇ ਇਸ ਕਰਕੇ ਰੱਖਿਆ ਜਾਂਦਾ ਹੈ ਕਿ ਜਦੋਂ ਦੀਪ ਜੀਭ ਦੇ ਥੱਲੇ ਇਸ ਨੂੰ ਰੱਖਿਆ ਜਾਵੇਗਾ, ਇਹ ਇੱਥੇ ਇੱਕ ਸਲਾਈਵਾ ਪੈਦਾ ਹੁੰਦਾ ਹੈ, ਜਿਹਨੂੰ ਅਸੀਂ ਮੂੰਹ ਦੇ ਵਿੱਚ ਪਾਣੀ ਆਉਣਾ ਵੀ ਕਹਿੰਦੇ ਆ। ਸਲਾਈਵਾ ਪੈਦਾ ਹੁੰਦਾ ਹੈ। ਜੀਭ ਦੇ ਥੱਲੇ ਟਿਸ਼ੂਜ਼ ਜਿਹੜੇ ਹੁੰਦੇ ਨੇ, ਰਿਸੈਪਟਰਸ ਹੁੰਦੇ ਨੇ, ਉਹ ਇਹਨੂੰ ਜਦੋਂ ਉੱਥੇ ਪਿਘਲ ਜਾਂਦੀ ਹੈ ਪਾਣੀ ਦੇ ਵਿੱਚ, ਇਹ ਪਿਘਲ ਜਾਂਦੀ, ਘੁਲ ਜਾਂਦੀ ਹੈ, ਉਹ ਫਿਰ ਜਿਹੜੇ ਇਹਦੇ ਇਹਨੂੰ ਲੈ ਕੇ ਅੱਗੇ ਇਹਦਾ ਇਫੈਕਟ ਆ ਜਿਹੜਾ, ਉਹ ਬਲੱਡ ਦੇ ਵਿੱਚ ਲੈ ਕੇ ਜਾ ਕੇ ਉਹਨੂੰ ਫੈਲਾਉਂਦੇ ਨੇ ਔਰ ਇਹ ਜਲਦੀ ਪ੍ਰਕਿਰਿਆ ਹੁੰਦੀ ਹੈ। ਇਸੇ ਕਰਕੇ ਇਸ ਨੂੰ ਜੀਭ ਦੇ ਥੱਲੇ ਰੱਖਿਆ ਜਾਂਦਾ ਹੈ, ਕਿਉਂਕਿ ਜੇਕਰ ਨਿਗਲਿਆ ਜਾਵੇਗਾ ਤਾਂ ਇਹਦਾ ਜਲਦੀ ਅਸਰ ਨਹੀਂ ਹੋਏਗਾ। ਔਰ ਇੱਥੇ ਜਦੋਂ ਪਿਘਲ ਜਾਂਦੀ ਹੈ ਜੀਭ ਦੇ ਥੱਲੇ, ਇੱਥੋਂ ਅੱਗੇ ਡਿਜ਼ੋਲਵ ਹੁੰਦੀ ਹੈ ਤਾਂ ਸਰੀਰ ਦੇ ਵਿੱਚ, ਬਲੱਡ ਦੇ ਵਿੱਚ ਜਲਦੀ ਹੋ ਜਾਂਦੀ ਹੈ। ਤਾਂ ਦੋਸਤੋ, ਇਹ ਜਿਹੜੀ ਕੁੱਲ ਮਿਲਾ ਕੇ ਬੁਪਰੇਨੌਰਫਿਨ ਗੋਲੀ ਹੈ, ਇਹ ਬਹੁਤ ਹੀ ਘਾਤਕ ਹੈ। ਕਈ ਐਮ ਜੀ ਦੇ ਵਿੱਚ ਦੋ ਐਮ ਜੀ ਤੋਂ ਲੈ ਕੇ ਚੌਵੀ ਐਮ ਜੀ ਤੱਕ ਹੁੰਦੀ ਹੈ, ਸੋਲਾਂ ਐਮ ਜੀ ਤੱਕ ਵੱਧ ਤੋਂ ਵੱਧ ਲੋਕ ਲੈ ਸਕਦੇ ਨੇ। ਔਰ ਇਹਦੀ ਜਿਹੜੀ ਲਾਸਟ ਡੋਜ਼ ਹੈ ਉਹ ਚੌਵੀ ਐਮ ਜੀ ਤੱਕ ਹੁੰਦੀ ਹੈ, ਔਰ ਉਹ ਵੀ ਇੱਕ ਦਿਨ ਦੇ ਵਿੱਚ ਇੱਕ ਵਾਰੀ, ਵਨ ਟਾਈਮ। ਇਹ ਮੈਡੀਕਲ ਟਰਮ ਦੀ ਚੀਜ਼ ਹੈ, ਇਸ ਕਰਕੇ ਇਹਨੂੰ ਡਾਕਟਰ ਯੂਜ਼ ਕਰਦੇ ਨੇ ਕਿ ਉਹਨਾਂ ਨੂੰ ਪਤਾ ਹੁੰਦਾ ਹੈ ਪੇਸ਼ੈਂਟ ਹੈ, ਪੇਸ਼ੈਂਟ ਨੂੰ ਕਿੰਨੀ ਕੁ ਦੇਣੀ ਹੈ, ਇਹ ਪੇਸ਼ੈਂਟ ਦੀ ਰਿਕੁਆਇਰਮੈਂਟ ਬਾਡੀ ਦੀ ਕਿੰਨੀ ਕੁ ਹੈ, ਉਹਨੂੰ ਇਹ ਕਿੰਨੀ ਡੋਜ਼, ਕਿੰਨੇ ਐਮ ਜੀ ਦੇਣੀ ਹੈ। ਇਸ ਤਰੀਕੇ ਦੇ ਨਾਲ ਇਹਦੀ ਵਰਤੋਂ ਕਰਦੇ ਨੇ ਡਾਕਟਰਸ। ਤਾਂ ਦੋਸਤੋ, ਆਮ ਲੋਕ ਜਿਹੜੇ ਆ ਉਹ ਕੋਈ ਇੱਕ ਖਾਈ ਜਾਂਦਾ, ਕੋਈ ਦੋ, ਕੋਈ ਪੰਜ, ਕੋਈ ਸੱਤ, ਇਸ ਤਰੀਕੇ ਨਾਲ ਇਹਦੀ ਹੋਰ ਵਧਾਈ ਜਾਂਦੇ ਆ। ਜਿਵੇਂ ਜਿਵੇਂ ਇਹਦਾ ਅਸਰ ਘਟਦਾ ਜਾਂਦਾ ਬੋਡੀ ਨੂੰ, ਤਿਵੇਂ ਤਿਵੇਂ ਉਹਦੀ ਮਾਤਰਾ ਹੋਰ ਵਧਾਈ ਜਾਂਦੇ ਆ, ਔਰ ਮਾਤਰਾ ਰੁਕਣ ਦਾ ਨਾਮ ਨਹੀਂ ਲੈਂਦੀ, ਕੁਆਂਟਿਟੀ ਰੁਕਣ ਦਾ ਨਾਮ ਨਹੀਂ ਲੈਂਦੀ, ਉੱਪਰ ਨੂੰ ਤੁਰੀ ਜਾਂਦੀ ਹੈ। ਯਾਨੀ ਕਿ ਇੱਕ ਦਲਦਲ ਦੇ ਵਿੱਚ ਜਿਹੜਾ ਬੰਦਾ ਇਸ 'ਚ ਵੜ ਜਾਂਦਾ, ਇੱਥੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ ਹੈ। ਫਿਰ ਐਸੇ ਲੋਕਾਂ ਨੂੰ ਬਹੁਤ ਫਾਈਨੈਂਸ਼ੀਅਲੀ ਪ੍ਰੋਬਲਮ ਆਉਂਦੀਆਂ ਨੇ, ਕਿਉਂਕਿ ਰੋਜ਼ ਪੈਸਾ ਲੱਗਦਾ, ਰੋਜ਼ ਲੈਣੀ ਹੈ ਔਰ ਕੈਸ਼ ਪੇਮੈਂਟ 'ਤੇ ਹੀ ਮਿਲਦੀਆਂ ਨੇ। ਫਿਰ ਉਹਨਾਂ ਦਾ ਪੈਸਾ ਜਿਹੜਾ ਕਮਾਉਂਦੇ ਨੇ ਉਹ ਇੱਧਰ ਨੂੰ ਤੁਰਿਆ ਜਾਂਦਾ, ਘਰਾਂ ਦੇ ਵਿੱਚ ਨਹੀਂ ਜਾਂਦਾ, ਘਰ ਖੁਸ਼ਹਾਲ ਨਹੀਂ ਹੁੰਦਾ, ਘਰੇ ਲੜਾਈ ਪੈਂਦੀ, ਕਲੇਸ਼ ਹੁੰਦੇ ਨੇ, ਘਰ ਦੇ ਜੀਅ ਔਖੇ ਹੋ ਜਾਂਦੇ ਨੇ, ਲੜਾਈਆਂ ਝਗੜੇ ਰੋਜ਼ ਹੁੰਦੇ ਨੇ, ਬਹੁਤ ਨੁਕਸਾਨ ਕਰਦੀ ਹੈ, ਸਰੀਰ ਦੇ ਹੋਰ ਬੜੇ ਨੁਕਸਾਨ ਕਰਦੀ ਹੈ।
ਸਰੀਰ ਕਮਜ਼ੋਰ ਹੋਣ ਲੱਗ ਪੈਂਦਾ, ਅੰਦਰੋਂ ਅੰਦਰੀ ਘੁਣ ਤਰ੍ਹਾਂ ਖਾਂਦੀ ਹੈ ਔਰ ਇਹਦੇ ਨਾਲ ਕੀ ਲੱਤਾਂ ਫੁੱਲਦੀਆਂ ਨੇ, ਜਿਵੇਂ ਜਿਵੇਂ ਵੀਕਨੈਸ ਆਉਂਦੀ ਹੈ ਸਰੀਰ ਨੂੰ, ਕਮਜ਼ੋਰੀ, ਭੁੱਖ ਘੱਟ ਲੱਗਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਬੰਦਾ ਕੋਈ ਖਾਂਦਾ ਤਾਂ ਭੁੱਖ ਲੱਗਦੀ ਹੈ, ਜੇ ਨਹੀਂ ਖਾਂਦਾ ਤਾਂ ਭੁੱਖ ਨਹੀਂ ਲੱਗਦੀ। ਇਹ ਪੋਜੀਸ਼ਨ ਬਣ ਜਾਂਦੀ ਲੋਕਾਂ ਦੇ ਨਾਲ। ਜ਼ਿਆਦਾ ਟਾਈਮ ਖਾਓਗੇ, ਲੰਬਾ ਟਾਈਮ, ਇਹ ਫੇਫੜਿਆਂ ਤੇ ਇਫੈਕਟ ਕਰਦੀ ਹੈ, ਸਾਹ ਚੜ੍ਹਨ ਲੱਗ ਜਾਂਦਾ ਹੈ। ਇਸ ਤੋਂ ਬਾਅਦ ਲਿਵਰ ਤੇ ਇਫੈਕਟ ਕਰਦੀ ਹੈ, ਹੋਰ ਕਈ ਅੰਗਾਂ ਤੇ ਇਫੈਕਟ ਕਰਦੀ ਹੈ ਤੇ ਇਸ ਦੇ ਬਹੁਤ ਵੱਡੇ ਸਾਈਡ ਇਫੈਕਟਸ ਪੈਂਦੇ ਨੇ। ਜਿਵੇਂ ਜਿਵੇਂ ਲੰਬਾ ਟਾਈਮ ਲੋਕ ਕਰਦੇ ਚਲੇ ਜਾਂਦੇ ਨੇ, ਇਹਦੇ ਸਾਈਡ ਇਫੈਕਟ ਵੱਧਦੇ ਚਲੇ ਜਾਂਦੇ ਨੇ। ਪੈਰਾਂ ਤੇ ਸਵੈਲਿੰਗ, ਸੋਜ ਵੀ ਆਉਣ ਲੱਗ ਜਾਂਦੀ ਹੈ ਇਹਦੇ ਨਾਲ। ਯਾਨੀ ਕਿ ਬਹੁਤ ਪ੍ਰਕਾਰ ਦੀਆਂ ਇਹ ਪ੍ਰੋਬਲਮ ਖੜ੍ਹੀ ਕਰ ਦਿੰਦੀ, ਯਾਦਾਸ਼ਤ ਘਟ ਜਾਂਦੀ ਹੈ। ਕਈ ਲੋਕ ਕਹਿੰਦੇ ਨੇ ਮੇਰੀ ਪਹਿਲਾਂ ਨਾਲੋਂ ਕਿੰਨੀ ਯਾਦਾਸ਼ਤ ਘਟ ਗਈ ਹੈ। ਤੇ ਦੋਸਤੋ, ਵਾਕਈ ਇਹਦੇ ਨਾਲ ਯਾਦਾਸ਼ਤ ਘਟਦੀ, ਇਹਦੇ ਸਾਰੇ ਸਾਈਡ ਇਫੈਕਟਸ ਨੇ। ਔਰ ਇਹਦੇ ਵਿੱਚ ਕੀ ਜਿਹੜੇ ਲੋਕ ਇਨਵੋਲਵ ਹੋ ਚੁੱਕੇ ਨੇ, ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦਾ। ਅੱਛੇ ਕਾਉਂਸਲਰ ਦੇ ਕੋਲ ਜਾਣ ਔਰ ਉਹਦੇ ਕੋਲੋਂ ਅੱਛੀ ਗਾਈਡੈਂਸ ਲੈ ਕੇ, ਕਾਉਂਸਲਿੰਗ ਲੈ ਕੇ, ਨਾਲ ਕੁਝ ਦਵਾਈ ਦਾ ਸੇਵਨ ਕਰਕੇ ਇਸ ਨੂੰ ਛੱਡਣ ਦਾ ਉਪਰਾਲਾ ਕਰਨ। ਦੋਸਤੋ, ਫਿਰ ਤਾਂ ਜ਼ਿੰਦਗੀ ਰਿਵਾਈਵ ਹੋ ਜਾਂਦੀ ਹੈ, ਵਾਪਸ ਫਿਰ ਉਸੇ ਦਿਸ਼ਾ ਵਿੱਚ ਆ ਜਾਂਦੀ ਹੈ। ਕਿਉਂਕਿ ਜਿਸ ਬਿਮਾਰੀ, ਜੇ ਕੋਈ ਬਿਮਾਰੀ ਬਣੀ ਹੈ ਤਾਂ ਉਹਦਾ ਇਲਾਜ ਵੀ ਹੈ। ਇਹ ਨਹੀਂ ਹੈ ਕੋਈ ਬਿਮਾਰੀ ਨਹੀਂ ਹੈ ਤਾਂ ਉਹਦਾ ਇਲਾਜ ਨਹੀਂ ਹੈ। ਕੋਈ ਇੱਕਾ ਦੁੱਕਾ ਛੱਡ ਕੇ ਇੱਦਾਂ ਦੀ ਹੈ, ਬਟ ਇਹਦਾ ਇਲਾਜ ਹੈ। ਜੇ ਕੋਈ ਛੱਡਣਾ ਚਾਹੁੰਦਾ ਹੈ, ਮਨੋਂ ਤਿਆਰ ਹੋਣਾ ਜ਼ਰੂਰੀ ਹੈ, ਕਿਉਂਕਿ ਇਹ ਮਾਨਸਿਕ ਰੋਗ ਹੈ, ਮਾਨਸਿਕਤਾ ਨਾਲ ਸੰਬੰਧਿਤ ਚੀਜ਼ ਹੈ। ਆਮ ਲੋਕਾਂ ਨੂੰ ਇਹ ਵੀ ਹੁੰਦਾ ਹੈ ਕਿ ਜੇ ਮੈਂ ਅੱਜ ਨਾ ਖਾਧੀ ਤਾਂ ਪਤਾ ਨਹੀਂ ਕੀ ਹੋ ਜਾਏਗਾ, ਕਿਉਂਕਿ ਮਾਨਸਿਕ ਰੋਗ ਹੈ ਇਹ, ਮਾਨਸਿਕ ਚੀਜ਼, ਮਾਨਸਿਕਤਾ ਨਾਲ ਸੰਬੰਧਿਤ ਹੈ। ਤਾਂ ਸਭ ਤੋਂ ਪਹਿਲਾਂ ਮਨ ਨੂੰ ਪੱਕਾ ਕਰਨਾ ਪੈਂਦਾ, ਮਨ ਨੂੰ ਬਣਾਉਣਾ ਪੈਂਦਾ ਹੈ ਕਿ ਮੈਂ ਇਹ ਛੱਡਣੀ ਹੈ, ਹਰ ਹਾਲਤ ਛੱਡਣੀ, ਜੋ ਮਰਜ਼ੀ ਹੋ ਜੇ, ਚਾਹੇ ਮੈਨੂੰ ਕੋਈ ਪ੍ਰੋਬਲਮ ਆਏ, ਮੈਂ ਇਸ ਨੂੰ ਛੱਡਣਾ ਹੈ। ਜਦੋਂ ਇਸ ਦਾ ਤੁਸੀਂ ਪੱਕਾ ਨਿਸ਼ਚਾ ਕਰ ਲਓਗੇ, ਸਾਈਕੋਲੋਜੀ ਤੌਰ ਤੇ ਤੁਸੀਂ ਤਿਆਰ ਹੋ ਜਾਓਗੇ, ਫਿਰ ਦੋਸਤੋ ਆਰਾਮ ਨਾਲ ਛੱਡ ਪਾਓਗੇ, ਫਿਰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਨਾਲ ਕੁਛ ਦਵਾਈ ਦਾ ਸੇਵਨ ਕਰੋ, ਨਾਲ ਕਾਉਂਸਲਿੰਗ ਲੈ ਕੇ ਆਰਾਮ ਨਾਲ ਛੱਡ ਸਕਦੇ ਹੋ। ਔਰ ਇਹਨੂੰ ਛੱਡਣ ਦੇ ਵਿੱਚ ਹੀ ਭਲਾਈ ਹੈ, ਛੱਡਣ ਦੇ ਵਿੱਚ ਹੀ ਫਾਇਦਾ ਹੈ, ਕਿਉਂਕਿ ਉਹਨਾਂ ਲੋਕਾਂ ਦੇ ਘਰ ਭਰਨ ਦਾ ਕੋਈ ਫਾਇਦਾ ਨਹੀਂ ਜਿਹੜੇ ਲੋਕ ਕਈ ਪ੍ਰਾਈਵੇਟ ਹਸਪਤਾਲਾਂ ਦੇ ਰੂਪ ਦੇ ਵਿੱਚ ਵੇਚਦੇ ਆ, ਕਈ ਬਲੈਕ ਦੇ ਵਿੱਚ ਇਹਨੂੰ ਲਿਆ ਕੇ ਹਸਪਤਾਲਾਂ ਤੋਂ ਵੇਚ ਵੇਚਦੇ ਆ, ਇੱਦਾਂ ਦੇ ਕਰਦੇ ਕਰਦੇ ਰਹਿੰਦੇ ਆ। ਅਤੇ ਬਟ ਆਪਣੇ ਆਪ ਨੂੰ ਠੀਕ ਕਰਨ ਦਾ ਮੌਕਾ ਜਿਹੜਾ ਹੈ ਉਹ ਪਰਮਾਤਮਾ ਹਰ ਇੱਕ ਨੂੰ ਦਿੰਦਾ ਹੈ, ਔਰ ਜਿਹੜਾ ਸੰਭਾਲ ਲੈਂਦਾ ਉਹਦਾ ਤਾਂ ਜੀਵਨ ਵਧੀਆ ਬਣ ਜਾਂਦਾ, ਜੀਵਨ ਨਿਖਰ ਜਾਂਦਾ।
ਔਰ ਜਿਹੜਾ ਨਹੀਂ ਸੰਭਾਲਦਾ, ਉਹਨਾਂ ਦੇ ਜੀਵਨ ਖਰਾਬ ਹੋ ਜਾਂਦੇ ਨੇ, ਉਹਨਾਂ ਦੇ ਘਰ ਵੀ ਖਰਾਬ ਹੋ ਜਾਂਦੇ ਨੇ, ਵਿਆਹਿਆ ਜੀਵਨ ਵੀ ਖਰਾਬ ਹੋ ਜਾਂਦਾ ਹੈ, ਮਾਤਾ ਪਿਤਾ ਵੀ, ਸਾਰਾ ਰਿਸ਼ਤੇ ਖਰਾਬ ਹੋ ਜਾਂਦੇ ਨੇ। ਸੋ ਦੋਸਤੋ, ਇਹਦੇ ਵਿੱਚੋਂ ਨਿਕਲਣ ਦੀ ਲੋੜ ਹੈ। ਬਹੁਤ ਹੀ ਪ੍ਰਭਾਵਸ਼ਾਲੀ ਔਰ ਬੁਰੇ ਪ੍ਰਭਾਵ ਵਾਲੀ ਇਹ ਚੀਜ਼ ਹੈ, ਇਸ ਨੂੰ ਛੱਡਣ ਦੀ ਲੋੜ ਹੈ। ਵਾਸਤਵ ਵਿੱਚ ਇਹ ਕੋਈ ਨਸ਼ਾ ਨਹੀਂ, ਇਹ ਇੱਕ ਮੈਡੀਕਲ ਟਰਮ ਹੈ। ਪੇਨ ਕਿਲਰ ਦਵਾਈ ਤਿਆਰ ਕੀਤੀ ਸੀ ਵਿਗਿਆਨੀਆਂ ਨੇ, ਪਰ ਲੋਕਾਂ ਨੇ ਇਹਨੂੰ ਨਸ਼ੇ ਦੀ ਤਰ੍ਹਾਂ ਵਰਤਣਾ ਸ਼ੁਰੂ ਕਰ ਦਿੱਤਾ। ਅਸਲ ਵਿੱਚ ਨਸ਼ਾ ਹੈ ਨਹੀਂ। ਇਸ ਦੀ ਗਲਤ ਵਰਤੋਂ ਕਰਨ ਦੇ ਕਾਰਨ ਹੀ ਸਰੀਰ ਤੇ ਗਲਤ ਅਸਰ ਪੈਂਦੇ ਨੇ, ਗਲਤ ਇਫੈਕਟ ਪੈਂਦੇ ਨੇ। ਸੋ ਇਹਨੂੰ ਛੱਡਣ ਦੀ ਲੋੜ ਹੈ। ਹਰ ਟਾਈਮ ਇਹ ਉਪਰਾਲਾ ਕਰੋ ਕਿ ਅਸੀਂ ਛੱਡ ਦੇਣਾ ਹੈ, ਹਰ ਹਾਲਤ ਵਿੱਚ ਇਹਨੂੰ ਛੱਡਣਾ ਹੈ। ਜਦੋਂ ਮਾਨਸਿਕ ਤੌਰ ਤੇ ਤਿਆਰ ਹੋ ਜਾਓਗੇ ਤਾਂ ਦੋਸਤੋ, ਫਿਰ ਤੁਹਾਨੂੰ ਕੋਈ ਨਹੀਂ ਰੋਕ ਪਾਏਗਾ ਛੱਡਣ ਤੋਂ। ਇਹਨੂੰ ਛੱਡ ਕੇ ਤੁਸੀਂ ਆਪਣਾ ਜੀਵਨ ਵਧੀਆ ਖੁਸ਼ਹਾਲ ਬਣਾ ਲਓਗੇ। ਅਗਰ ਕਿਸੇ ਸਾਡੇ ਉਪਰਾਲੇ ਦੀ ਲੋੜ ਹੋਵੇ ਤਾਂ ਸਾਨੂੰ ਤੁਸੀਂ ਕਾਲ ਕਰਕੇ ਦੱਸ ਸਕਦੇ ਹੋ ਔਰ ਸਾਡੇ ਨਾਲ ਸੰਪਰਕ ਕਰਕੇ ਆਰਾਮ ਨਾਲ ਛੱਡ ਜਾਓਗੇ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈ। ਤਾਂ ਦੋਸਤੋ, ਇਹਨਾਂ ਗੱਲਾਂ ਦੇ ਨਾਲ ਮੈਂ ਇਜਾਜ਼ਤ ਚਾਹਾਂਗਾ ਸਾਰਿਆਂ ਤੋਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।